ਆਹ ਪੈਪ ਆ ਬਈ, ਇਹ 'ਚ ਦਵਾਈ ਪਾ ਕੇ ਤੇ ਇਹਦੀ ਅੱਖ ਕੋਲੇ ਕਰਕੇ ਫੂਕ ਮਾਰਤੀ, ਜਿਹੜੇ ਛੱਪੜਾਂ ਦੇ ਕੋਲ ਝਿੰਜੜ।
ਰੜਾਏ ਹੋ ਗਏ।
ਉਹ ਕਦੋਂ ਭੱਜ ਗਿਆ ਯਾਰ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ ਜੀ। ਆਸ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵਾਂਗੇ ਜੀ। ਆਪਾਂ ਵੀ ਚੜ੍ਹਦੀ ਕਲਾ 'ਚ ਤੰਦਰੁਸਤ ਹਾਂ। ਤੇ ਅੱਜ ਆਪਾਂ ਆਪਣੀਆਂ ਵਛੇਰੀਆਂ ਲੈ ਕੇ ਜਾਵਾਂਗੇ ਤਿੰਨੋਂ ਬਾਹਰ ਗੇੜਾ ਕਢਾਉਣ। ਸ਼ਾਮਾਂ ਪੈ ਗਈਆਂ ਤੇ ਗੇੜਾ ਕਢਾਉਣਾ ਜ਼ਰੂਰੀ ਹੁੰਦਾ, ਖੜੀਆਂ ਖੜੀਆਂ ਮੋਟੀਆਂ ਹੋ ਜਾਂਦੀਆਂ, ਹੋਰ ਆਪਾਂ ਕੋਈ ਕੰਮ ਨਹੀਂ ਲੈਂਦੇ ਉਹਨਾਂ ਤੋਂ। ਤੇ ਆਪਾਂ ਕਰਾਂਗੇ ਕੋਸ਼ਿਸ਼ ਉਹਨਾਂ ਲਈ ਕੋਈ ਰਿੰਗ ਬਣਾਇਆ ਜਾਵੇ, ਉਹ 'ਚ ਛੱਡਿਆ ਕਰਾਂਗੇ ਜੀ ਆਪਾਂ ਆਪਣੇ ਜਾਨਵਰ। ਤੇ ਵੀਡੀਓ ਦੇ ਨਾਲ ਜੁੜੇ ਰਹੋ ਜੀ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ, ਆਜੋ। ਹਾਂਜੀ ਬਾਈ ਜੀ, ਨਾਲ ਹੀ ਆਪਣੀ ਵਛੇਰੀ ਲਾਡੋ ਦੇ ਅੱਖ 'ਚ ਚਿੱਟਾ ਮੋਤੀਆ ਜਿਹੜਾ ਹੁੰਦਾ ਉਹ ਆ ਗਿਆ। ਤੇ ਰੱਬ ਹੀ ਜਾਣੇ ਕਿਹੜੀ ਗੱਲੋਂ ਆ ਗਿਆ, ਨਾ ਕਿਸੇ ਅੱਖ, ਨਾ ਕਿਤੇ ਸੱਟ ਵੱਜੀ ਆ, ਨਾ ਵਾਸਤਾ। ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ ਵੀ ਕੀ ਕਾਰਨ ਹੋ ਸਕਦਾ ਤੇ ਕਿਹੜੀ ਦਵਾਈ ਚੰਗੀ ਆ। ਮੈਂ ਤੁਹਾਨੂੰ ਦਿਖਾਊਂਗਾ ਜਿਹੜੀ ਡਾਕਟਰ ਨੇ ਆਪਾਂ ਨੂੰ ਦਵਾਈ ਦੱਸੀ ਆ ਵੀ ਆਹ ਦਵਾਈ ਪਾਓ ਲਗਾਤਾਰ। ਮੈਨੂੰ ਕਿਹਾ 20-25 ਦਿਨਾਂ ਵਾਸਤੇ ਉਹਨਾਂ ਨੇ ਕਿਹਾ ਦਵਾਈ ਪਾਓ ਅੱਖ 'ਚ। ਤੇ ਆਰੋ ਤੁਹਾਨੂੰ ਦਿਖਾਉਂਦੇ ਨਾਲੇ ਵਛੇਰੀ ਦੀ ਅੱਖ ਤੇ ਨਾਲ ਹੀ ਤੁਹਾਨੂੰ ਦਵਾਈ ਦਿਖਾਵਾਂਗੇ, ਤੇ ਤੁਸੀਂ ਆਪਣੀ ਆਪਣੀ ਰਾਏ ਦਿਓ ਜੀ।
ਇੱਥੇ ਹੀ ਸੀ। ਗੱਲ ਕਰਦਾ ਕਰਦਾ ਪਤਾ ਨਹੀਂ ਕਿੱਧਰ ਨੂੰ ਗਿਆ।
ਕੌਣ?
ਕਾਸੇ ਅੱਠ ਦੀ।
ਕੱਸ ਦੇ, ਕੱਸ ਦੇ, ਇੱਕ ਹੱਥ ਨਾਲ ਕੱਸ ਦੇ ਕਿਰਾਂ। ਧਿਆਨ ਨਾਲ ਦੇ, ਹੌਲੀ ਹੌਲੀ ਕਿਸੇ।
ਐਵੇਂ ਲੋਟ ਆਉਂਦੀ ਇਹ।
ਬਸ ਲਾਡੋ।
ਆ ਵੀ ਲੈ ਨਾ ਲੈ।
ਓਏ।
ਹੋਰ ਕਿੰਨਾ ਕੁ ਚੜਾ ਦੱਸ।
ਲੈ ਗਿਆ। ਚਲੋ ਜੀ।
ਇੰਨਾ ਟਾਈਟ ਕੀਤਾ ਤਾਂ।
ਲਾਡੇ, ਓਏ ਲਾਡੋ।
ਆ ਤਾਣੀ ਕਰਕੇ ਡਰ ਜਾਂਦੀ ਇੱਕ।
ਕਰੀਏ ਤੇ ਅੱਖ ਦਿਖਾਈਏ ਆਪਾਂ। ਆ ਬਾਈ ਦੇਖੋ ਅੱਖ, ਜੇ ਦੀਂਹਦਾ ਹੋਵੇ, ਕੈਮਰਾ ਫੋਕਸ ਕਰਦਾ ਹੋਵੇ ਤਾਂ, ਚਿੱਟੀ ਹੋਈ ਪਈ ਆ, ਅੱਗੇ ਨਾਲੋਂ ਤਾਂ ਕਾਫੀ ਫਰਕ ਪੈ ਗਿਆ। ਤੇ ਤੁਹਾਨੂੰ ਦਵਾਈ ਵੀ ਦਿਖਾਵਾਂਗੇ ਕਿਹੜੀ ਆ, ਤੁਸੀਂ ਆਪੋ ਆਪਣਾ ਸੁਝਾਅ ਦਿਓ ਵੀ ਕਿਵੇਂ ਕਰ ਸਕਦੇ ਆ, ਕਿਵੇਂ ਨਹੀਂ। ਇੱਕ ਬਈ ਆਪਾਂ ਨੂੰ ਆਹ ਕਿਹਾ ਸੀ ਡਾਕਟਰ ਨੇ ਦਵਾਈ ਤੇ ਨਾਲ ਆ ਪਾਊਡਰ ਜਿਹਾ।
ਤੰਗ ਖੜੀ ਐ। ਖਾਨਾ।
ਆ ਕਰਿਓ ਬਾਈ ਇੱਧਰ ਨੂੰ ਮਾੜਾ ਜਿਹਾ। ਲਾਡੇ। ਬਾਹ ਗਈ, ਗਈ, ਫੜੀ ਗਈ, ਫੜੀ ਗਈ।
ਮਾੜੀ ਨੀਵੀਂ ਕਰ।
ਮੈਂ ਛੱਡਦਾ ਫੇਰ ਇਹਨੇ ਸਾਈਡ ਤੇ ਲੈਣਾ।
ਨੀਵੀਂ ਕਰ, ਨੀਵੀਂ। ਕੱਸ ਕੱਸ, ਤੂੰ ਢਿੱਲਾ ਕਰੀ ਬੈਠਾ। ਲੈ ਵੀ ਕੰਨ ਫੜ, ਇੱਧਰਲਾ ਵੀ ਫੜ।
ਪੈ ਗਈ ਮਾੜੀ।
ਪੈ ਗਿਆ।
ਹੁਣ ਸਾਰਾ ਕੀ ਖਿੱਲਰ ਜਾਂਦਾ ਇੱਕ ਮਾੜਾ ਜਿਹਾ।
ਕੈਸਨ ਹੋ ਬੇਟਾ, ਕੈਸਨ ਹੋ?
ਕੋਈ ਨਹੀਂ, ਪੈਪ ਵੀ ਖੁੱਲਾ ਨਾ ਥੋੜਾ ਜਿਹਾ।
ਕਰਦਾ ਕੰਨ।
ਛੱਡ ਦੇ, ਛੱਡ ਦੇ।
ਰਾਜ ਵੀ ਬਹੁਤ ਟਾਈਟ ਆ। ਉਹ ਵੇਖਿਆ ਦੰਦ ਤੇ ਮਰਾਣਾ।
ਆਹ ਪੈਪ ਆ ਬਈ, ਇਹ 'ਚ ਦਵਾਈ ਪਾ ਕੇ ਤੇ ਇਹਦੀ ਅੱਖ ਕੋਲੇ ਕਰਕੇ ਫੂਕ ਮਾਰਤੀ, ਜਿਹੜੇ ਛੱਪੜਾਂ ਦੇ ਕੋਲ ਝਿੰਜਰ
ਲੱਗਾ ਹੁੰਦਾ ਉਹਦੇ ਨਾਲ ਤੇਰੀ ਅੱਖ 'ਚ ਦਵਾਈ ਵਧੀਆ ਪੈ ਗਈ ਹੈ। ਬਸ।
ਹੁਣ ਗੇੜਾ ਕਢਾਉਣ ਚੱਲਦੇ।
ਚਲੋ।
ਅੱਜ ਉਹਨਾਂ ਨਹੀਂ ਪਿਆ ਜਿਵੇਂ ਅੱਗੇ ਪੈਂਦਾ।
ਵਾਹ ਬਈ ਵਾਹ, ਮੌਜ ਪੰਜਾਬ ਦੀ। ਤੇ ਉਧਰੋਂ ਤਾਏ ਹੋਣੀ ਟੱਕਰ ਗਈ। ਕੀ ਪੱਟੀ ਲੈਣਾ ਤਾਇਆ?
ਕੰਦਰ ਆ।
ਠੀਕ ਆ, ਹੋਰ ਕਿਵੇਂ ਆ? ਉਹ ਆਉਂਦੀ ਬਈ ਆਪਣੀ ਵਛੇਰੀ ਲਾਡੋ ਜੀ, ਤੇ ਉਧਰੋਂ ਸ਼ਾਮਾਂ ਪੈ ਰਹੀਆਂ। ਤੇ ਤੁਸੀਂ ਅੱਖ ਦੇਖ ਹੀ ਲਈ ਹੋਣੀ ਆ ਆਪਣੀ ਵਛੇਰੀ ਦੀ, ਤੇ ਕੋਈ ਸੁਝਾਅ ਦੇ ਦਿਓ ਜਿਹੜੇ ਜਿਹੜੇ ਵੀਰ ਮੇਰੇ ਵਾਂਗੂ ਨਵੇਂ ਆ ਇਸ ਲਾਈਨ ਦੇ ਵਿੱਚ, ਨਾਲੇ ਉਹਨਾਂ ਨੂੰ ਪਤਾ ਲੱਗ ਜੂ, ਨਾਲੇ ਲੱਗ ਜੂ ਪਤਾ ਮੈਨੂੰ। ਤੇ 2 ਕੁ ਦਿਨ ਦਵਾਈ ਪਾਈ ਆ ਉਹ, ਇਹ ਤਾਂ ਆਪਾਂ ਨੂੰ ਪਤਾ ਨਹੀਂ ਵੀ ਕੀ ਪਾਇਆ ਦਵਾਈ 'ਚ ਕੀ ਨਹੀਂ, ਤੇ ਕਾਫੀ ਫਰਕ ਪੈ ਗਿਆ ਅੱਖ ਨੂੰ। ਤੇ ਤੁਸੀਂ ਦੇਖ ਲਓ ਆਪਣੀ ਵਛੇਰੀ ਲਾਡੋ। ਤੇ ਆਪਾਂ ਇਹ ਭਰਾਈ ਸੀਗੀ ਸਿਕੰਦਰ ਘੋੜੇ ਤੋਂ, ਪਰਕੰਦੀ ਵਾਲਾ ਜਿਹੜਾ ਘੋੜਾ ਸਿਕੰਦਰ ਆ ਜੀ, ਉਹ ਘੋੜੇ ਤੋਂ ਭਰਾਈ ਸੀਗੀ। ਤੇ ਇਹਦਾ ਗੇੜਾ ਕਢਾ ਕੇ ਉਦੋਂ ਬਾਅਦ ਆਪਾਂ ਲੈ ਕੇ ਆਵਾਂਗੇ ਆਪਣੀ ਅਪਸਰਾ ਤੇ ਸੁੰਦਰਾਂ, ਕਿਉਂਕਿ ਬੱਚੋਂ ਤਿੰਨੇ ਜਿੱਦੀਆਂ ਬਹੁਤ ਆ। ਤੇ ਦੱਸਿਓ ਮੇਰੇ ਵੀਰ ਸਾਰੇ ਆਪੋ ਆਪਣਾ ਸੁਝਾਅ ਵੀ ਕੀ ਕਾਰਨ ਕੀ ਹੋ ਸਕਦਾ ਇਹਦਾ। ਤੇ ਹੱਲ ਤਾਂ ਆਪਾਂ ਤੁਹਾਨੂੰ ਦਵਾਈ ਦਿਖਾਤੀ, ਉਹਦੇ ਨਾਲ ਕਾਫੀ ਫਰਕ ਆ। ਜੇ ਹੋਰ ਕੋਈ ਜਾਣੂ ਬੰਦੇ ਨੂੰ ਜ਼ਿਆਦਾ ਫਰਕ ਦੀਂਦਾ ਹੋਇਆ ਕਿਸੇ ਦਵਾਈ ਦੇ ਨਾਲ, ਤਾਂ ਉਹ ਆਪਣੀ ਰਾਏ ਦੇ ਸਕਦਾ ਜੀ, ਬਹੁਤ ਧੰਨਵਾਦ ਹੋਊਗਾ ਉਹਦਾ ਵੀ। ਤੇ ਆ ਜਾਓ ਆਪਾਂ ਤੁਹਾਨੂੰ ਦਿਖਾਉਂਦੇ ਆਪਣੀਆਂ ਦੂਜੀਆਂ ਵਛੇਰੀਆਂ।
ਪਿੱਛੇ ਨੂੰ ਕਰ। ਬਸ ਬਸ ਓਏ।
ਬਸ ਲਾਡੋ, ਫੜ ਕੇ ਰੱਖੀਂ, ਕਰੜਾ ਹੋ ਕੇ।
ਉਹ ਕਾਹਤੋਂ ਭੱਜ ਗਿਆ ਯਾਰ? ਉਹ ਤੂੰ ਫੜ ਲੈ ਯਾਰ, ਰਹਿਣ ਦੇ ਵੀਡੀਓ ਬਣਾਉਣੀ। ਆਹ ਕਿੱਥੋਂ ਲਿਆਂਦੇ ਆਲੂ ਉਲੂ ਜੇ?
ਪਤਾ ਨਹੀਂ।
ਕਿੱਥੋਂ? ਚੁੱਕ ਕੇ
ਪੱਟ ਲਏ ਉਹਨਾਂ ਨੇ।
ਪੱਟ ਲਏ।
ਲਾਡੇ, ਬਸ ਪੁੱਤ।
ਅੱਗੇ ਵੀ ਇਹਨੇ ਮਨਾਇਆ ਸੀ।
ਬਸ ਬਸ, ਪੈਰ ਥੱਲੇ ਰੱਖ ਲਓ ਬਸ ਇੱਕ ਵਾਰੀ। ਕੀ ਗੱਲ? ਕਿੱਧਰ ਜਾਣਾ? ਕਿੱਧਰ ਜਾਣਾ?
ਬਾ ਇੰਨਾ ਕੀ ਬਾੜ ਕੀ ਬਣਨਾ।
ਬਾਟ ਵੀ ਬਹੁਤ ਆ। ਚੱਲ ਚੱਲ ਗਿਆ, ਜਾ।
ਜਿਹਦਾ ਕੱਦ ਕਰੂਗੀ ਸੂਕੇ। ਉਹ ਡਾਕਟਰ ਵੀ ਬਾੜ ਕੀ ਕਹਿ ਕੇ ਗਿਆ।
ਕੀ ਕਹਿੰਦਾ, ਇੰਨਾ ਕੁ ਕਰੂਗੀ? ਆ ਬੇਟੇ ਇੱਧਰ। ਚੱਲ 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 ਚੱਲ, ਖੜ ਜਾ, ਖੜ ਜਾ ਪੁੱਤ, ਖੜ ਜਾ, ਖੜ ਜਾ ਮੁੱਠੇ। ਆ ਲੈ ਫੜ ਲਗਾਮ, ਲਗਾਮ ਛੱਡਤੀ ਮੈਂ। ਚਲੋ ਜੀ, ਆਹ ਆਪਣੀ ਲਾਡੋ ਦਾ ਕਮਰਾ ਜੀ। ਹੇ, ਆ ਜਾ, ਆ ਜਾ, ਆ ਜਾ ਲਾਡੋ। ਥਾਂ ਗਿੱਲਾ ਯਾਰ, ਮਿੱਟੀ ਪਾਈਏ। ਹੈਂ ਬਈ, ਥਾਂ ਗਿੱਲਾ ਇਹਦੇ ਵਾਲਾ ਬਾਬਾ।
ਆਹ ਇਹਦਾ ਕੱਦ ਜ਼ਿਆਦਾ ਲੱਗਦਾ ਏ ਉਹਦੇ ਨਾਲੋਂ, ਹਨਾ? ਇੱਕ ਹਾਏ ਧੌਣ ਨਹੀਂ ਚੱਕਦੀ ਇਹਦਾ। ਹੁਣ ਕਿੱਧਰ ਆ?
ਚੱਲ ਅਪਸਰਾ। ਆਹ ਆਪਣੀ ਵਛੇਰੀ ਪਿਛਲੀ ਸੁੰਦਰਾ ਜੀ, ਪਟਵਾਰੀ ਘੋੜੇ ਦੀ। ਤੇ ਉਹ ਮੂਹਰਲੀ ਚਿੱਟੀ ਜਿਹੜੀ ਦੀਂਹਦੀ ਆ, ਉਹ ਬੁਲੰਦ ਦੀ ਆ, ਨੁਗਰੇ ਦੀ, ਆਪਣੇ ਬੇਲੀ ਵਾਲੀ ਵਛੇਰੀ। ਚੱਲ ਚੱਲ ਚੱਲ।
ਉਹਨਾਂ ਤੇ।
ਚੱਲ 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 ਚੱਲ। ਤੂੰ ਰੱਸਾ ਖਿੱਚ ਕੇ ਰੱਖ ਮਾੜਾ ਲਵੀ ਆਪਦੇ ਵੱਲ। ਬਸ ਚੱਲ ਹੁਣ ਤਾਂ ਦੇ। ਚੱਲ।
ਚੱਲ ਮਣੀ ਰੁਕੀ, ਕੈਮਰਾਮੈਨ ਨੂੰ ਮੂਹਰੇ ਜਾਣ ਦੇ, ਕੈਮਰਾਮੈਨ।
ਆ ਜਦੋਂ ਆਪਾਂ ਥੱਲੇ ਨੂੰ ਕਰਦੀ ਆ ਨਾ, ਢਿੱਲਾ ਕਰਦੀ ਉਹ ਸਾਈਡ ਤੇ ਕਰ ਦਿੰਦੀ ਆ।
ਚੱਲ। ਆਹ ਵੇਖ ਜਾਂਦੀਆਂ। ਤਾਂ ਆਪਣਾ ਬਈ ਰੂਟੀਨ ਇਹੀ ਆ ਸ਼ਾਮ ਦਾ ਵੀ ਰੋਜ਼ ਪਹਿਲਾਂ ਵੱਡੀ ਨੂੰ, ਫਿਰ ਇਹਨਾਂ ਦੋਵਾਂ ਨੂੰ ਗੇੜੇ ਕਢਾਉਣੇ ਹੁੰਦੇ ਆ। ਤੇ ਜਿਹੜੇ ਆਪਣੇ ਬੁਲੰਦ ਹੁਣੀ ਘੋੜੇ ਆ, ਉਹਨਾਂ ਕੋਲ ਤਾਂ ਵਿਚਾਰਿਆਂ ਕੋਲ ਬਹੁਤ ਘੱਟ ਹੀ ਜਾਇਆ ਜਾਂਦਾ।
ਇਹਨੂੰ ਨਾ ਜਾਵੇ ਕਦੇ।
ਛੱਡਦੀ ਕਿ ਨਹੀਂ ਬੱਤਖ ਵਾਂਗੂ? ਸੁੰਦਰਾ, ਓਏ ਸੁੰਦਰਾ, ਇੱਥੋਂ ਤੋੜ ਲਾ ਸੀਟੀ ਛੂਟੀ ਕੋਈ।
ਆ ਲੈ ਲਾ। ਉਹ ਮਾੜੀ ਜਿਹੀ ਚੱਲ, ਮਾੜੀ ਜਿਹੀ ਲੂ।
ਇਹ ਤਾਂ ਸੁੱਖ ਨਾਲ ਭੱਜਦੀ ਬਹੁਤ ਆ, ਉਹਦਾ ਉਹ ਆ, ਉਹ ਹੌਲੀ ਭੱਜਦੀ ਆ, ਇਹ ਤਾਂ ਨਿਕਲ ਜਾਂਦੀ ਉਹਦੇ।
ਨਹੀਂ, ਇਹ ਮਗਰ ਇਹ ਤੁਰਦੀ ਘੱਟ ਆ।
ਚਲ ਤੋਰ ਹਲਾ, ਬਸ ਬਸ। ਕੋਚ ਸਾਹਿਬ, ਕੋਚ ਸਾਹਿਬ, ਸਤਿ ਸ੍ਰੀ ਅਕਾਲ।
ਆਵੇ ਐ ਸਹੀ। ਓਏ ਆਹ ਰਸਤੇ ਨਾਲ ਕਿੰਨਾ ਫਰਕ ਪੈਂਦਾ ਓਏ।
ਤੇ ਹੋਰ ਐਂ ਤੁਰਨੀ ਵੇ, ਕਿੰਨੀ ਸੋਹਣੀ ਤੁਰਦੀ, ਨਾਲੇ ਗਿੱਜੂਗੀ ਸ਼ੋਅ ਸ਼ੂ ਚ ਪਾਉਣੀ ਹੋਵੇ ਤਾਂ। ਸ਼ੋਅ ਵਾਲੀ ਵਛੇਰੀ ਆ ਉਹ ਜੀ ਆਪਣੀ ਪਰਲੀ ਚਿੱਟੀ, ਤੇ ਆਹ
ਭਲਾ ਕੱਲਾ ਕੱਲਾ ਲਈ ਜਾਵੇ ਯਾਰ। ਮਾੜਾ ਖਿੱਚ ਲਿਆ ਇਹਨੂੰ।
ਸਾਂਭਾਂਗੇ ਆਪਾਂ ਇਹਨੂੰ ਵੀ।
ਫੇਰ ਡੰਡੇ ਸਾਡੇ ਤੇ ਲੱਤ ਹੀ ਨਾ ਮਾਰ।
ਲੱਤ ਨਹੀਂ ਮਾਰਦੀ ਗੀ।
ਚਿੱਟੇ ਨਾ ਅੱਖਰ।
ਗੱਡੀਆਂ ਤੋਂ ਬਚਾ ਕੇ ਵੀਰ। ਚੱਲ। ਮੇਰੀ ਹੋਰ ਆ ਵੀਰ। ਆ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਆ ਭੱਜੋਗਾ।
ਚੋਬਰ ਆਪਣੇ ਭੱਜ ਕੇ, ਯਾਰ ਹੁਣੀ ਸਾਈਕਲਾਂ ਤੇ।
ਹਰਕੀਰਤ, ਕਿੰਨੇ ਸਾਲ ਦੀ ਹੋ ਗਈ ਆ ਨੁਕਰੀ? ਉਹ ਕਿੰਨੇ ਸਾਲ ਦੀ ਤਾਂ ਨਹੀਂ ਹੋਈ ਹਜੇ? ਕਿੰਨੇ ਟਾਈਮ ਦੀ ਹੋ ਗਈ ਆ? ਆਹੋ, ਮੈਂ ਸਾਲ ਕਹੀ ਜਾਂਦਾ ਹਨਾ। 6 ਮਹੀਨਿਆਂ ਦੀ ਜੀ ਉਹ। ਤੇ ਆ ਹੋ ਗਈ ਆਪਣੀ 4 ਕੁ ਮਹੀਨਿਆਂ ਦੀ ਹਨਾ। ਆ ਦੇਖੋ, ਕਰੋ ਚੈੱਕ ਜੀ ਤੁਸੀਂ ਤੋਰ। ਟੈਂ ਟੈਂ, ਮੋਰਨੀ ਨ ਮੋਰਨੀ ਹੈ ਮੋਰਨੀ।
ਸਾਡਾ ਯਾਰ ਬੰਦਾ ਜਿੱਲਾ ਵਾਲਾ।
ਕਿਹੜਾ ਕਿਹੜਾ? ਤੇ ਆਪਾਂ ਰੂਟੀਨ 'ਚ ਹੀ ਬਸ ਇਹਨਾਂ ਨੂੰ ਐਂ ਤੋਰੀ ਦਾ, ਤੇ ਦਾਤਾ ਕਰੇ ਮਿਹਰ। ਇਹਨੂੰ ਪਾਵਾਂਗੇ ਆਪਾਂ ਸ਼ੋਅ 'ਚ। ਮੁੰਡਾ ਕਹਿੰਦਾ ਸ਼ੋਅ 'ਚ ਪਾਉਣੀ ਆ ਤੇ ਤਿਆਰ ਕਰ ਰਿਹਾ। ਲਗਾਮ ਵੀ ਲੈਣ ਲੱਗ ਗਈ ਏਡੀ ਕੀ ਬਸ਼ੇਰੀ। ਤੇ ਬਾਕੀ ਆ ਬਸ ਇਹਨੂੰ ਹੜੇ ਬਾਹਲਾ ਰਾਜੀ ਨਹੀਂ ਕਰਦੇ ਗਰੋਥ ਦਾ ਕਰਕੇ। ਦੀ ਹਵੇਲੀ ਵੱਲ ਨੂੰ ਮੋੜ ਲਾ। ਭੈਣਾ ਭੈਣਾ ਓਏ, ਵੇਖ ਕੇ ਮਿੱਤਰੋ, ਜਹਾਜ਼ ਆਉਂਦਾ ਹੀ, ਜਹਾਜ਼, ਜਹਾਜ਼ ਆਉਂਦਾ ਹੀ ਪਿੱਛੇ।
ਆਇਆ ਤੂੰ ਆਵਾਜ਼ ਤੋਂ ਹੀ ਡਰ ਜਾਣਾ। ਰਗੜਾ ਇਹ ਥੋੜੀ ਵੱਡੀ ਆ।
ਆਪਾਂ ਵੇਖਣਾ ਕਿਹੜੀ ਡਰਦੀ, ਕਿਹੜੀ ਨਹੀਂ ਡਰਦੀ। ਖੜਾ ਖਾ ਇਹਨੂੰ। ਦੋਸਤੋ, ਦੇਖेंगे ਕੌਣ ਡਰਦਾ। ਆਪਣੀ ਡਰਦੀ ਆ ਸੁੰਦਰਾ ਕੇ ਅਪਸਰਾ। ਵੇ ਵੇ, ਕੀ ਕਰਦੀ ਵੇ ਵੇ। ਆ ਚਾ ਝੋਟੀ ਆ, ਬੱਲੇ ਤੇਰੇ, 911 ਕਹਿੰਦੇ ਇਹਨੂੰ ਮੇਰੇ ਵੀਰੋ। ਹੈ ਕੋਈ ਤੁਪਕਾ ਵੀ ਡਰਦਾ। ਕਰ ਲੋ, ਗੱਡੀ ਆ ਗਈ ਯਾਰ।
ਰੌਣਕਾਂ ਲੱਗੀਆਂ ਮੇਰੇ ਵੀਰੋ। ਆਪਾਂ ਬਣਾ ਕੇ ਰੀਲਾਂ ਰੂਲਾਂ ਵਛੇਰੀਆਂ ਦੀਆਂ ਦੋਵਾਂ ਦੀਆਂ ਤੇ ਲੱਗ ਗਏ ਆ ਫਿਰ ਵੀਡੀਓ ਬਣਾਉਣ। ਤੇ ਰੀਲਾਂ ਜਿਹੜੀਆਂ ਆਪਣੇ ਇੰਸਟਾਗ੍ਰਾਮ ਪੇਜ ਤੇ ਮਿਲਣਗੀਆਂ, ਅੜਬ STALLION page ਤੇ। ਤੇ ਉਹ ਵੇਖ ਜਾਂਦੀ ਭੱਜਦੀ ਘਰ ਨੂੰ, ਤੇ ਇਹਦਾ ਜੀ ਨਹੀਂ ਕਰਦਾ ਜਾਣ ਨੂੰ।
ਦੇਖੀ ਤੁਰਦੀ ਆ। ਭੱਜਦੀ ਨਹੀਂ ਹੁਣ।
ਚਾ ਹੰਭ ਗਈ ਨਾ।
ਪੈਟਲਾ ਕੋਈ ਹੁੰਦਾ ਕਰ ਲੈ। ਉਹ ਤਾਂ ਭਜਾਉਂਦਾ ਤਾਂ ਕਰਕੇ।
ਹੂੰ ਹੂੰ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਰੋਣੀ ਰੇਸ਼ਾਂ ਦਿੰਦਾ, ਫਿਰ ਕਹੇਂਗੀ ਰੇਸ਼ਾਂ ਦਿੰਦਾ, ਫਿਰ ਕਹੇਂਗੀ ਰੇਸ਼ਾਂ ਦਿੰਦਾ, ਰੇਸ਼ਾਂ ਦਿੰਦਾ। ਉਹ ਮੇਰੇ ਮਗਰ ਭੱਜਦੀਆਂ, ਖੜ ਜਾ। ਫੇਰ ਕਹਿਣਾ ਰੇਸਾਂ ਦਿੰਦਾ ਹੈ। ਰੋਕ ਲਾ, ਉਹ ਰੋਕ ਲਾ, ਇਹਨਾਂ ਨੇ ਨਹੀਂ ਹਟਣਾ। ਜਾਂਦੀਆਂ ਭੈਣਾਂ ਹੁੰਦੀਆਂ ਜਿਵੇਂ। ਨਾ ਨਾ ਲੈ ਕੇ ਜਾਈ, ਅੰਦਰ ਨਾ ਲੈ ਕੇ ਜਾਈ। ਉਹ ਲਾ ਲਾ, ਚੱਲ ਜਾਣ ਦੇ, ਦੂਜੀ ਕਰੂਗੀ ਬਾਅਦ ਚ। ਲਾਡੋ ਗਈ ਸੀ ਨਾ ਅੰਦਰ, ਇਹ ਸਿੱਧੇ ਵੜ ਗਈ, ਉਹਨੂੰ ਪਤਾ ਲੱਗ ਗਿਆ ਨਾ, ਸਮੈਲ ਆ ਜਾਂਦੀ ਹੁੰਦੀ ਜਾਨਵਰ ਦੀ।
ਮਾੜਾ ਸਾਈਕਲ ਦੇ ਇੱਕ ਮਿੰਟ, ਮੈਂ ਆ ਗਿਆ ਹੁਣੀ ਘਰੋਂ ਜਾ ਕੇ ਆ ਗਿਆ ਹੁਣੀ ਲੈ ਲਈ।
ਮੈਨੂੰ ਵੀਡੀਓ ਬਣਾ ਦੇ, ਆ ਗਿਆ ਮੁੜ ਕੇ ਮੈਨੂੰ। ਉਹ ਮੈਂ ਨਹੀਂ ਫੇਰ ਨਹੀਂ ਬਣਨੀ। ਓਏ ਆਵੇ ਇੱਥੋਂ ਬਾਹਰ ਤਾਂ ਹੀ ਜਾ ਕੇ ਛੱਡ ਕੇ ਵਿਚਾਰੀ ਆ ਜਾਣਾ ਮੈਂ। ਇਹ ਨਹੀਂ ਰੁਕਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਨਾ, ਆਹ ਮੈਂ ਵੀਡੀਓ ਪਾਉਣੀ ਹੈ ਮਾਮਾ, ਲੇਟ ਹੋਈ ਜਾਂਦੇ ਆ। ਚਾ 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 ਕਰੋ ਚੈੱਕ ਜੀ। ਚਾ ਬਾਹਰ ਛੱਡ ਇਹਨੂੰ। ਠੀਕ ਆ ਬਾਈ, ਇੱਥੋਂ ਤੱਕ ਸੀ ਆਪਣੀ ਅੱਜ ਦੀ ਵੀਡੀਓ, ਤੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਉਹ ਬੰਦਾ ਆ ਗਿਆ ਪਿੱਛੇ ਸਾਈਕਲ ਲੈਣ, ਹੁਣ ਉਹ ਸਾਈਕਲ ਦੇਣਾ। ਲੈ ਲੈ ਜਾ ਸਾਈਕਲ।
ਇੱਕ ਮਿੰਟ ਆ ਗਿਆ ਹੁਣੇ, ਆ ਜਾਣਾ ਮੈਂ।
ਕਿੱਥੇ ਜਾਣਾ?
ਆ ਗਿਆ ਮੈਂ।
ਆਫਿਸ 'ਚ, ਦਫ਼ਤਰ ਜਾਣਾ?
ਆਹੋ, ਆ ਗਿਆ ਹੁਣੇ ਮੈਂ।
ਠੀਕ ਹੈ।
ਦਫ਼ਤਰ ਹੋ ਕੇ ਆ ਗਿਆ। ਚੰਗਾ।